ਇਹ ਪਾਕਿਸਤਾਨ ਦੀ ਵੀਡੀਓ ਦੱਸੀ ਜਾ ਰਹੀ ਹੈ, ਜਿਸ ਨੂੰ ਵੇਖ ਕੇ ਤੁਹਾਡਾ ਸੱਚੀ ਹਾਸਾ ਨਹੀਂ ਬੰਦ ਹੋਣਾ। ਇਹ ਬੱਚਾ ਪੇਪਰ ਪਾ ਕੇ ਆ ਰਿਹਾ ਹੁੰਦਾ ਹੈ ਤੇ ਰਾਹ ਵਿੱਚ ਪੁਲਿਸ ਵਾਲਾ ਟੱਕਰਦਾ ਤੇ ਉਸ ਨੂੰ ਕਹਿੰਦਾ ਹੈ ਕਿ ਇੱਕ ਸਾਗਰ ਨਾਈ ਏ, ਉਹਦਾ ਮੁੰਡਾ ਜਿਹੜਾ ਆ ਉਹ ਚੂਚੇ ਵਗੈਰਾ ਚੋਰੀ ਕਰਦਾ। ਤੇ ਪੁਲਿਸ ਵਾਲਾ ਅੱਗੋਂ ਕਹਿੰਦਾ, ਤੂੰ ਸਾਨੂੰ ਪਰਚਾ ਲਿਖਾ ਦੇ। ਤੇ ਇਹ ਕਹਿੰਦਾ, ਕਿੰਨੇ ਪੈਸੇ ਲਵੋਗੇ? ਤੇ ਥੱਲੇ ਸ਼੍ਰੀ ਬਰਾੜ ਵੀ ਗੱਲਾਂ ਕਰਕੇ ਕਮੈਂਟ ਕਰਦਾ ਹੈ ਕਿ ਜਿਹੜੇ ਹਿਸਾਬ ਨਾਲ ਇਹ ਮੁੰਡਾ ਬੋਲ ਰਿਹਾ, ਮੈਨੂੰ ਲੱਗਦਾ ਵੱਡਾ ਹੋ ਕੇ ਰਾਜਨੀਤੀ 'ਚ ਹੀ ਜਾਏਗਾ। ਤੇ ਨਾਲ ਹੀ ਕਹਿੰਦਾ, ਨਾਲ ਦੀ ਚੌਂਕੀ 'ਚ ਤਾਂ ਮੇਰਾ ਇੱਕ ਅਫਸਰ ਵੱਡਾ ਥਾਣੇਦਾਰ ਸੀ ਜਿਹੜਾ, ਉਹ ਮੇਰਾ ਵਾਕਫ ਸੀ, ਪਰ ਹੁਣ ਉਹ ਇੱਥੋਂ ਹਟ ਗਿਆ ਹੈ। ਤੇ ਨਾਲ ਹੀ ਇਹ ਮੁੰਡਾ ਕਹਿੰਦਾ ਕਿ ਹੁਣ ਉਹ ਮੁੰਡਾ ਆਊਗਾ ਤੇ ਤੁਹਾਨੂੰ ਮੈਂ ਦੱਸੂਗਾ ਕਿ ਕਿਵੇਂ ਉਹਨੂੰ ਫੜਨਾ ਹੈ। ਆਓ ਤੁਸੀਂ ਵੀ ਦੇਖੋ, ਇਹ ਵੀਡੀਓ ਬੜੀ ਫਨੀ ਹੈ। ਜੇਕਰ ਚੰਗੀ ਲੱਗੀ ਤਾਂ ਅੱਗੇ ਸ਼ੇਅਰ ਜ਼ਰੂਰ ਕਰਿਓ ਤੇ ਐਵੇਂ ਦੀ ਹੋਰ ਵੀਡੀਓ ਦੇਖਣ ਲਈ ਪੇਜ ਨੂੰ ਫੋਲੋ ਕਰ ਲਿਓ। ਧੰਨਵਾਦ।
ਨਹੀਂ ਨਹੀਂ ਸਾਦਕ ਨਾਈ।
ਹਾਂ।
ਇਹਦਾ ਜਿਹੜਾ ਮੁੰਡਾ, ਉਹਦੇ ਕੋਲ ਇੱਕ ਕੁਕੜੀ।
ਹਾਂ। ਕਿਹਦੇ ਕਿਹਦੇ?
ਇਹਦੇ ਨਾਲ ਸਾਡੇ ਇੱਕ ਕੁਕੜੀ ਬੈਠੀ ਪਾੜਿਆ ਤੇ ਇਹ ਨਾਲ ਬੱਚੇ ਨੂੰ ਚੁੱਕ ਕੇ ਲੈ ਗਿਆ ਨੇ।
ਕੌਣ?
ਆ ਸਾਦਕ ਨਾਈ ਦਾ ਜਿਹੜਾ ਮੁੰਡਾ।
ਅੱਛਾ ਅੱਛਾ ਅੱਛਾ, ਫੇਰ ਹੁਣ ਕੀ ਆਨਾ, ਕੀ ਕਰੀਏ ਇਹਦਾ?
ਯਾਰ, ਤੂੰ ਵੀ ਤੇ ਨਾ ਫੜਦੇ ਨੀ।
ਤੇ ਤੂੰ ਨਾ ਦਰਖਾਸਤ ਦੇ ਨਾ ਸਾਨੂੰ, ਇੱਕ ਪਰਚਾ ਕਰਾ ਨਾ ਉੱਤੇ।
ਪਰਚੇ ਦਾ ਫਿਰ ਪੈਸੇ ਕਿੰਨੇ?
ਪੈਸੇ ਨਹੀਂ ਨਾ ਲੈਂਦੇ।
ਹੂੰ।
ਉਂਝ ਹੀ ਪਰਚਾ ਹੋ ਜਾਂਦਾ ਹੁੰਦਾ।
ਵਾਹ, ਤਾਂ ਇਹ ਵਾਰ ਇੱਥੇ ਜਿਹੜਾ ਇੱਥੇ ਆ ਚੌਂਕੀ ਜਿਹੜਾ ਵੱਡਾ ਅਫਸਰ ਹੈ।
ਆਹੋ।
ਉਹ ਇੱਕ ਅਫਸਰ ਬਦਲ ਗਿਆ।
ਆਹੋ।
ਉਹ ਤਾਂ ਮੇਰਾ ਯਾਰ ਸੀ।
ਅੱਛਾ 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 ਅੱਛਾ।
ਯਾਰ ਸੀ ਨਾ।
ਹਾਂ।
ਉਹ ਫੜਨ ਆਇਆ ਨੀ ਸ਼ਾਹ ਨੂੰ।
ਅੱਛਾ।
ਹਾਂ, ਤਾਂ ਮੈਂ ਮੈਂ ਆਪ ਸ਼ਾਹ ਨੂੰ ਤੋਂ ਫੜਾਇਆ ਹਾਂ।
ਸ਼ਾਹ ਕਿਹੜਾ?
ਆ ਜਿਹੜਾ ਨਹੀਂ, ਆ ਆਹ ਜਿਹੜੀ ਸ਼ਾਹਣੀ ਹੈ।
ਆਹੋ।
ਉਹ ਉਹਦੇ ਮੁੰਡੇ ਨੂੰ।
ਕਿਉਂ, ਉਹਨੇ ਕੀ ਕੀਤਾ ਸੀ?
ਉਹ ਜਿਹੜਾ ਉਹਨੇ ਉਹਨੇ ਚੂਚੇ ਚੁੱਕੇ ਨੇ।
ਅੱਛਾ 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 ਅੱਛਾ।
ਪਿੰਡ ਚ ਇੱਥੇ ਬੜੇ ਜਾਂ ਚੂਚੇ ਚੁੱਕੇ ਨੇ।
ਸਹੀ ਹੋ ਗਿਆ। ਨਹੀਂ ਤੇ
ਕਿਤੇ ਉਧਰ ਪਾਣੀ ਭਰਨ ਆਏ ਨਾ ਤੁਸੀਂ।
ਹਾਂ ਹਾਂ।
ਤੇ ਉਦੋਂ ਤੁਹਾਨੂੰ ਮੈਂ ਦੱਸ ਦਿਆਂ।
ਸਹੀ ਹੋ ਗਿਆ। ਚਲੋ ਠੀਕ ਹੈ, ਤੂੰ ਅੱਜ ਆ ਨਾ ਚੌਧਰੀ ਉੱਥੇ, ਫਿਰ ਦਰਖਾਸਤ ਦੇ ਦੇ ਨਾ ਇੱਕ।